ਸਾਡੇ ਹੱਕ, ਸਾਡੇ ਹੱਕ ਦੀ। ਅੱਜ ਵੱਡੀ ਤਾਦਾਦ ਵਿੱਚ ਜਿਹੜਾ ਕਿ ਕਿਸਾਨਾਂ ਮਜ਼ਦੂਰਾਂ ਵੱਲੋਂ ਇੱਕ ਵੱਡੇ ਪੱਧਰ ਤੇ ਅੱਜ ਬੰਦ ਨੂੰ ਲੈ- ਲੈ ਕੇ ਹੁੰਗਾਰਾ ਦਿੱਤਾ ਜਾ ਰਿਹਾ ਸੀ, ਸੱਦਾ ਦਿੱਤਾ ਗਿਆ ਸੀ। ਉਸ ਸੱਦੇ ਦੇ ਤਹਿਤ ਵੱਡੀ ਤਾਦਾਦ ਵਿੱਚ ਅੱਜ ਕਿਸਾਨ, ਮਜ਼ਦੂਰ ਤੇ ਹੋਰ ਆਗੂ ਜਿਹੜੇ ਹੈਗੇ ਆ ਇਸ ਬੰਦ ਨੂੰ ਲੈ ਕੇ।
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਕਾਲ ਦਿੱਤੀ ਗਈ ਸੀ, ਪਰ ਉਹਨਾਂ ਨੇ ਕਹਿਣਾ ਕਿ ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਜਿਹੜੀਆਂ ਆ ਉਹ ਪ੍ਰਵਾਨ ਕੀਤੀਆਂ ਜਾਂਦੀਆਂ, ਉਸ ਸਮੇਂ ਤੱਕ ਇਹ ਜਿਹੜਾ ਸੰਘਰਸ਼ ਲਗਾਤਾਰ ਜਾਰੀ ਰਹੇਗਾ। ਔਰ ਵੱਡੀ ਤਾਦਾਦ ਵਿੱਚ Tanda ਖੇਤਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਿਹੜਾ ਕਿ ਕੇਂਦਰ ਤੇ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਹੱਲਾ ਬੋਲ ਪ੍ਰਦਰਸ਼ਨ ਕੀਤਾ ਜਾ ਰਿਹਾ। ਕੁਝ ਮਜ਼ਦੂਰਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਆਪਣਾ?
ਹਾਂਜੀ, ਅਮਰੀਕ ਸਿੰਘ ਜੀ।
ਕੀ ਨਾਂ ਆਪਣਾ ਜੀ? ਕੀ ਕਹਿਣਾ ਚਾਹੋਗੇ, ਅੱਜ ਬੰਦ ਨੂੰ ਲੈ ਕੇ ਵੱਡੇ ਪੱਧਰ ਤੇ ਅ, ਕੀਤਾ ਜਾ ਰਿਹਾ ਪ੍ਰਦਰਸ਼ਨ, ਔਰ ਕੀ ਕਹਿਣਾ ਚਾਹੋਗੇ, ਮਜ਼ਦੂਰ ਵੀ ਇਸ ਹੱਕ ਦੇ ਵਿੱਚ ਆਏ ਜੀ?
ਅਸੀਂ ਪੂਰਾ ਤੁਹਾਡੇ ਨਾਲ ਹੈ ਜੀ। ਇਹਨਾਂ ਦਾ ਜਿਹੜਾ ਵੀ ਕੋਈ ਏਦਾਂ ਦੀ ਗੱਲਬਾਤ ਹੈ ਤਾਂ ਉਹ ਅਸੀਂ ਕਰ ਸਕਦੇ ਹਾਂ ਹਾਂਜੀ।
ਜੀ। ਔਰ ਕੀ ਕਹਿਣਾ ਚਾਹੋਗੇ ਕੇਂਦਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ?
ਅਸੀਂ ਇਹ ਜਿਹੜੇ ਹੈਗੇ ਆ ਜਥੇਬੰਦੀਆਂ, ਇਹ ਇੱਕ ਗਰੀਬਾਂ ਦੇ ਹੱਕ 'ਚ ਹੋਣੀਆਂ ਚਾਹੀਦੀਆਂ।
ਗਰੀਬਾਂ ਦੇ ਹੱਕਾਂ ਦੀ ਗੱਲ ਕੀਤੀ ਜਾ ਰਹੀ ਹੈ, ਲਗਾਤਾਰ ਜਿਹੜਾ ਕਿ ਇਹ ਪ੍ਰਦਰਸ਼ਨ ਕੀਤੇ ਜਾ ਰਹੇ ਆ ਔਰ ਲੋਕ ਜਿਹੜੇ ਆ ਆਪ ਮੁਹਾਰੇ ਜਿਹੜੇ ਚੱਲ ਕੇ ਲੋਕ ਕਿਸਾਨਾਂ ਦੇ ਨਾਲ ਅੱਗੇ ਆ ਰਹੇ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਇਹ ਸਾਰੇ ਹੀ ਦੇਸ਼ ਵਾਸਤੇ, ਕਿਉਂਕਿ ਜਿਹੜੇ ਆਉਣ ਵਾਲਾ ਸਮਾਂ ਆ, ਜਿਹੜੀ ਦਸ ਰੁਪਏ ਦੀ ਚੀਜ਼ ਕਿਲੋ ਵਿਕਦੀ ਉਹ ਸੌ ਰੁਪਏ ਕਿਲੋ ਵਿਕੇਗੀ। ਜੇਕਰ ਕਿਸਾਨਾਂ ਨੇ ਮੁੱਦਾ ਚੱਕਿਆ, ਉਹ ਸਾਡੇ ਵਾਸਤੇ ਚੱਕਿਆ, ਕਿਉਂਕਿ ਅੰਨਦਾਤਾ ਜਿਹੜੇ ਕਿਸਾਨ ਹਨ ਉਹ ਸਾਡੇ ਭਲੇ ਵਾਸਤੇ ਹੀ, ਕਿਉਂਕਿ ਇੱਕ ਥਾਂ ਸਟੋਰ ਕਰਕੇ ਜੋ ਕਿ ਚੀਜ਼ਾਂ ਉਹ ਰੱਖ ਰਹੇ ਨੇ, ਬਾਅਦ ਵਿੱਚ ਉਹ ਦਸ ਗੁਣਾ ਜ਼ਿਆਦਾ ਰੇਟ ਤੇ ਵੇਚਣਗੇ। ਤੇ ਇਸ ਕਰਕੇ ਜੇਕਰ ਅਸੀਂ ਇਹਨਾਂ ਦੇ ਨਾਲ ਰਲ ਕੇ ਹਿੰਮਤ ਮਾਰ ਕੇ ਉਹ ਜਿਹੜੀ ਉਹ ਐਨ ਐਸ ਸੀ ਉਹ ਲਗਾ ਰਹੇ ਨੇ ਉਹ ਤੋੜ ਦਈਏ, ਕਿ ਜਿਹੜਾ ਕਾਨੂੰਨ ਲਾਗੂ ਹੋਵੇ, ਕਿ ਜਿਹੜਾ ਕਿ ਇਹਨਾਂ ਨੂੰ ਪੂਰਾ ਭਾਅ ਮਿਲੇਗਾ, ਕਿਉਂਕਿ ਸਾਡਾ ਹੀ ਫਾਇਦਾ ਆ। ਸਾਨੂੰ ਸਾਰਿਆਂ ਹੀ ਸੰਸਥਾਵਾਂ ਨੂੰ, ਸਾਰੀਆਂ ਹੀ ਪਾਰਟੀਆਂ ਨੂੰ ਰਲ ਮਿਲ ਕੇ, ਛੋਟੇ ਬੱਚੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਰਲ ਕੇ, ਸਾਰਿਆਂ ਨੂੰ ਏਕਤਾ ਦਿਖਾ ਕੇ ਸਰਕਾਰ ਸੈਂਟਰ ਦੀ ਨੂੰ ਕਹਿਣਾ ਚਾਹੀਦਾ ਕਿ ਜਿਹੜੀ ਸ- ਪੰਜਾਬ ਦੀ ਗੱਲ ਹੈ ਇਹ ਸਹੀ ਹੈ ਤੇ ਸਾਨੂੰ ਇਹਨਾਂ ਨਾਲ ਤੁਰਨਾ ਚਾਹੀਦਾ ਜੀ।
ਲਗਾਤਾਰ ਹਕੂਮਤਾਂ ਜਿਹੜੀ ਹੈਗੀ ਆ, ਗੱਲ ਕੀਤੀ ਜਾ ਰਹੀ ਕਿ ਹਕੂਮਤਾਂ ਨੇ ਦਬਾਉਣ ਦੀ ਲੋਕਾਂ ਨੂੰ ਕੋਸ਼ਿਸ਼ ਕੀਤੀ ਗਈ, ਪਰ ਇਹ ਹੁ- ਲੋਕ ਜਿਹੜੇ ਦਬਾਏ ਨਹੀਂ ਜਾ ਸਕਦੇ। ਲਗਾਤਾਰ ਇਹ ਬਿਆਨ ਵੀ ਕੀਤੇ ਜਾ ਰਹੇ, ਕਿਸਾਨਾਂ ਵੱਲੋਂ ਕੀਤੇ ਜਾ ਰਹੇ, ਕੀ ਕਹਿਣਾ ਚਾਹੋਗੇ ਇਸ ਪਰ?
ਪੰਜਾਬ ਦੇ ਜਾਇਆਂ ਨੇ ਅੱਜ ਉਹ ਸਾਬਤ ਕਰਤਾ, ਜੋ ਕਹਿੰਦੇ ਨਾ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਇੱਥੇ ਤਾਂ ਵੇਖੋ, ਉਹ ਕੀ ਕਹਿੰਦੇ ਹੁੰਦੇ ਵੀ ਆਏ ਨੂੰ ਦੇਗ ਤੇ ਚੜ੍ਹ ਕੇ ਆਏ ਨੂੰ ਤੇਗ, ਇਹ ਪੰਜਾਬੀਆਂ ਦਾ ਕਿਰਦਾਰ ਰਿਹਾ ਤੇ ਅੱਜ ਕਰਕੇ ਵਿਖਾਤੀ ਆ। ਇੱਕ ਪਾਸਾ ਕਰਤਾ ਪੰਜਾਬੀਆਂ ਨੇ, ਪੂਰਾ ਪੰਜਾਬ ਬੰਦ ਕਰਕੇ ਹਾਕਮ ਧਿਰ ਦੇ ਮੂੰਹ ਤੇ ਬੜਾ ਤਗੜਾ ਲਫੇੜਾ ਮਾਰਿਆ। ਤੇ ਜੇ ਅਜੇ ਵੀ ਪੂੰਜੀਵਾਦ ਨੂੰ ਜਾਂ ਮੋਦੀ ਨੂੰ ਸਮਝ ਨਾ ਆਵੇ ਤੇ ਉਹ ਗੱਲ ਵੱਖਰੀ ਆ। ਸਾਰੇ ਇੱਕ ਮੁੱਠ ਹੋ ਗਏ। ਔਰ ਵੇਖੋ ਆ ਮਜ਼ਦੂਰ ਆ ਜਿਹੜੇ ਗੱਲ ਕਰ ਰਹੇ ਆ ਵੀ ਲੜਾਈ ਜਮਾਖੋਰੀ ਦੇ ਖਿਲਾਫ ਆ, ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਨਾ ਚਾਹੀਦਾ। ਕਿਸਾਨ ਇਹ ਨਹੀਂ ਕਹਿੰਦਾ ਕਿ ਮੇਰੀਆਂ ਫਸਲਾਂ ਦੇ ਭਾਅ ਬਹੁਤ ਜ਼ਿਆਦਾ ਵਧਾ ਦਿਓ, ਉਹ ਕਹਿੰਦਾ ਗਰੰਟੀ ਦਾ ਕਾਨੂੰਨ ਬਣਾ ਦਿਓ, ਜਮਾਖੋਰੀ ਤੋੜ ਦਿਓ। ਜਿਹੜਾ ਤੇਈ ਰੁਪਏ ਕਿਲੋ ਅਸੀਂ ਕਣਕ ਵੇਚੀ ਸੀ, ਅੱਜ ਅਠੱਤੀ ਰੁਪਏ ਕਿਲੋ ਆਟਾ ਵਿਕ ਰਿਹਾ। ਉਹਦਾ ਪੰਦਰਾਂ ਰੁਪਏ ਕਿਲੋ ਦਾ ਗੈਪ ਜਮਾਖੋਰ ਕਪਾ ਰਹੇ। ਜਿਹੜਾ ਸਾਡਾ ਲਸਣ ਪੰਜ ਰੁਪਏ ਕਿਲੋ ਵਿਕਦਾ ਤੇ ਮੁੜ ਕੇ ਮਾਰਕੀਟ 'ਚ ਡੇਢ ਸੌ ਰੁਪਏ ਕਿਲੋ ਵਿਕਦਾ, ਉਹ ਮਜ਼ਦੂਰਾਂ ਨੂੰ, ਛੋਟਿਆਂ ਦੁਕਾਨਦਾਰਾਂ ਨੂੰ, ਨਿੱਕਿਆਂ ਵਪਾਰੀਆਂ ਨੂੰ ਸਮਝ ਆ ਗਿਆ ਆ ਤੇ ਸਾਰੇ ਜੰਗ ਦੇ ਮੈਦਾਨ 'ਚ ਆ ਗਏ ਆ। ਤੇ ਹੁਣ ਇਹ ਐਮਐਸਪੀ ਇੱਕ ਗਰੰਟੀ ਕਾਨੂੰਨ ਦੀ ਲੜਾਈ ਆ, ਬਹੁਤ ਛੇਤੀ ਜਿੱਤਾਂਗੇ।
ਜੇਕਰ ਹਾਲਾਤ ਇਸੇ ਤਰ੍ਹਾਂ ਰਹੇ ਤੇ ਆਉਣ ਵਾਲਾ ਸਮਾਂ ਕੀ ਦਰਸਾਉਂਦਾ ਨਜ਼ਰ ਆ ਸਕਦਾ?
ਆਉਣ ਵਾਲਾ ਸਮਾਂ ਸਿੱਧਾ ਹੀ ਕਿਸਾਨੀ ਦੇ ਹੱਕ 'ਚ ਆ ਤੇ ਦਿਸ ਪਿਆ ਹੈ। ਹਾਲਾਤ ਬਹੁਤ ਵਧੀਆ ਹੈ। ਉਹ ਗੱਲ ਵੱਖਰੀ ਹੈ ਕਿ ਮੋਦੀ ਜੀ ਇਹਨਾਂ ਹਾਲਾਤਾਂ ਨੂੰ ਚੰਗਾ ਨਹੀਂ ਕਹਿ ਰਹੇ, ਜਿਹੜੇ ਕਹਿੰਦੇ ਸੀ ਅੱਛੇ ਦਿਨ ਆਨੇ ਵਾਲੇ ਹੈ, ਜਿਹੜੇ ਕਹਿੰਦੇ ਸੀ ਕਿਸਾਨਾਂ ਦੀ ਆਮਦਨ ਮੈਂ ਦੁੱਗਣੀ ਕਰ ਦੂੰਗਾ, ਉਹਦੇ ਕੋਲ ਤਾਂ ਹੋਈ ਨਹੀਂ। ਹੁਣ ਲੋਕ ਆਪਣੇ ਬਲ ਤੇ ਇਹ ਆਪਣੀ ਆਮਦਨ ਦੁੱਗਣੀ ਕਰਾਉਣਗੇ ਤੇ ਪੰਜਾਬ ਦੇ ਜਾਏ, ਹਰਿਆਣੇ ਦੇ ਜਾਏ, ਇਹ ਆਪਣੇ ਦੇਸ਼ ਦੀ ਰਾਖੀ ਆਪ ਕਰਨਗੇ।
ਮਜ਼ਦੂਰਾਂ ਨੇ ਦੋ ਚਾਰ ਸੌ ਕਮਾਉਣਾ ਉਹੀ ਖਾਣਾ, ਕਿਵੇਂ ਦੇਖਦੇ ਹੋ ਅੱਜ ਜਿਹੜਾ ਇੱਕ ਮਜ਼ਦੂਰਾਂ ਵੱਲੋਂ ਵੀ ਕਿਸਾਨਾਂ ਦੇ ਹੱਕ ਵਿੱਚ ਗੱਲ ਕੀਤੀ ਜਾ ਰਹੀ ਹੈ ਕਿ ਲੜਾਈ ਜਿਹੜੀ ਵੱਡੀ ਹੁੰਦੀ ਜਾ ਰਹੀ ਹੈ?
ਮਜ਼ਦੂਰਾਂ ਦਾ ਕਿਸਾਨਾਂ ਦੇ ਹੱਕ 'ਚ ਖੜਨਾ ਬਣਦਾ ਹੈ, ਕਿਉਂਕਿ ਮਜ਼ਦੂਰ ਦਾ ਤੇ ਕਿਸਾਨ ਦਾ ਨੌ ਮਾਸ ਦਾ ਰਿਸ਼ਤਾ ਹੈ। ਜੇਕਰ ਕਿਸਾਨ ਖੇਤ ਦੇ ਵਿੱਚ ਕੰਮ ਕਰਦਾ ਹੈ ਤੇ ਮਜ਼ਦੂਰ ਤੋਂ ਬਿਨਾਂ ਉਹਦੀ ਕੋਈ ਵੀ ਫਸਲ, ਉਹਦੀ ਕੋਈ ਵੀ ਕਿਰਤ ਜਿਹੜੀ ਹੈ ਉਹ ਪ੍ਰਵਾਨ ਨਹੀਂ ਚੜ੍ਹ ਸਕਦੀ। ਮਜ਼ਦੂਰਾਂ ਦੇ ਨਾਲ ਹੀ ਕਿਸਾਨ ਹੈ ਤੇ ਕਿਸਾਨਾਂ ਦੇ ਨਾਲ ਹੀ ਮਜ਼ਦੂਰ ਹੈ। ਨੌ ਮਾਸ ਦਾ ਰਿਸ਼ਤਾ ਹੈ ਔਰ ਇਹਨਾਂ ਮਜ਼ਦੂਰਾਂ ਦਾ ਸਾਡੇ ਹੱਕ ਵਿੱਚ ਖੜਨਾ ਬਣਦਾ ਹੈ।
ਭਾਈ ਕੀ ਕਹਿਣਾ ਚਾਹੋਗੇ ਅੱਜ ਦੇ ਇਸ ਸੰਘਰਸ਼ ਨੂੰ ਲੈ ਕੇ? ਵੱਡੀ ਤਾਦਾਦ ਵਿੱਚ ਸੜਕਾਂ ਵੀ ਜਾਮ ਆ, ਰੋਡ ਵੀ ਜਾਮ ਆ, ਦੁਕਾਨਾਂ ਵੀ ਬੰਦ ਆ, ਲੱਗਦਾ ਕਿ ਕਾਰੋਬਾਰ ਤੇ ਵੀ ਕਿਤੇ ਨਾ ਕਿਤੇ ਠੱਲ ਪਈ ਹੋਊਗੀ ਜਾਂ ਸਰਕਾਰ ਨੂੰ ਕੀ ਕੰਨ ਖੋਲ੍ਹਣਾ ਚਾਹੁੰਦੇ?
ਸਭ ਤੋਂ ਪਹਿਲਾਂ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਵਾਹਿਗੁਰੂ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅਸੀਂ ਸਰਕਾਰਾਂ ਨੂੰ ਕਈ ਵਾਰੀ ਵਾਰਨਿੰਗ ਦੇ ਚੁੱਕੇ ਹਾਂ ਕਿ ਕਿਸਾਨ ਔਰ ਮਜ਼ਦੂਰ ਜਿਹੜੇ ਆ, ਇਹਨਾਂ ਦੀਆਂ ਜਿਹੜੀਆਂ ਮੰਗਾਂ ਵਾ ਉਹ ਪੂਰੀਆਂ ਕੀਤੀਆਂ ਜਾਣ। ਸੈਂਟਰ ਸਰਕਾਰ ਚਾਹੇ ਹੋਵੇ ਤੇ ਚਾਹੇ ਪੰਜਾਬ ਸਰਕਾਰ ਹੋਵੇ, ਨਾ ਤੇ ਇਹ ਮਜ਼ਦੂਰਾਂ ਵੱਲ ਧਿਆਨ ਦਿੰਦੀ ਆ ਤੇ ਨਾ ਹੀ ਕਿਸਾਨਾਂ ਵੱਲ ਧਿਆਨ ਦਿੰਦੀ ਆ। ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਵਾਂ, ਭਗਵੰਤ ਮਾਨ ਜੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ, ਤੁਸੀਂ ਸਤਿਕਾਰਯੋਗ ਹੋ ਮੁੱਖ ਮੰਤਰੀ ਸਾਹਿਬ, ਪਰ ਜਿਹੜੇ ਮਜ਼ਦੂਰ ਆ ਚਾਹੇ ਉਹ ਸਰਕਾਰੀ ਦਫ਼ਤਰਾਂ ਦੇ ਵਿੱਚ ਵਾ ਤੇ ਚਾਹੇ ਉਹ ਪ੍ਰਾਈਵੇਟ ਆ, ਚਾਹੇ ਉਹ ਕਿਸੇ ਵੀ ਫੈਕਟਰੀ 'ਚ ਕੰਮ ਕਰਦੇ ਆ, ਮਜ਼ਦੂਰ ਜਿਹੜੇ, ਖਾਸ ਕਰਕੇ ਮਜ਼ਦੂਰ, ਮੈਂ ਮਜ਼ਦੂਰਾਂ ਦੀ ਆਵਾਜ਼ ਚੁੱਕਦਾ ਤੇ ਨਾਲ ਮੇਰੇ ਕਿਸਾਨ ਯੂਨੀਅਨ ਪ੍ਰਧਾਨ ਜੀ ਸਾਡੇ ਨਾਲ ਪਰਮਜੀਤ ਭੁੱਲਾ ਜੀ ਆ। ਸਾਡੀ ਏਕਤਾ ਹਮੇਸ਼ਾ ਹੀ ਜਿੰਦਾਬਾਦ ਰਹੇਗੀ ਤੇ ਰਹੇਗੀ ਵੀ। ਮੈਂ ਹੁਣ ਬੇਨਤੀ ਕਰਦਾ ਭਗਵੰਤ ਮਾਨ ਸਾਹਿਬ, ਜਿਹੜੇ ਤੁਹਾਡੇ ਠੇਕੇਦਾਰ ਆ ਕਿਸੇ ਵੀ ਦਾਇਰੇ ਦੇ ਵਿੱਚ, ਉਹ ਕਿਸੇ ਵੀ ਮਜ਼ਦੂਰ ਦਾ ਜਿਹੜਾ ਵਾ ਈਪੀਐਫ ਜਮ੍ਹਾਂ ਨਹੀਂ ਕਰਾਉਣ ਦੇ। ਸਾਡੇ ਟਾਂਡੇ ਹਲਕੇ ਦੇ ਵਿੱਚ ਜੋ ਨਗਰ ਕੌਂਸਲ ਗੜ੍ਹਦੀ ਵਾਲਾ ਵਾ, ਜੋ ਪਿੰਕੀ ਠੇਕੇਦਾਰ ਆ, ਨਰਿੰਦਰ ਕੁਮਾਰ ਪਿੰਕੀ ਠੇਕੇਦਾਰ ਆ, ਉਹ ਮੁਲਾਜ਼ਮਾਂ ਦਾ ਈਪੀਐਫ ਜਿਹੜਾ ਉਹ ਜਮ੍ਹਾਂ ਨਹੀਂ ਕਰਾਉਣ ਡਿਆ। ਮੈਂ ਕਈ ਵਾਰੀ ਡੀਸੀ ਸਾਹਿਬ ਨੂੰ ਵੀ ਬੇਨਤੀ ਕਰ ਚੁੱਕਾ ਵਾਂ ਔਰ ਡੀਸੀ ਸਾਹਿਬ ਨੂੰ ਵੀ ਬੇਨਤੀ ਕਰ ਚੁੱਕੇ ਆ, ਉਹਨੂੰ ਕਈ ਵਾਰੀ ਨੋਟਿਸ ਵੀ ਦੇ ਚੁੱਕੇ। ਇਹ ਮਜ਼ਦੂਰਾਂ ਦਾ ਈਪੀਐਫ ਜਿਹੜਾ ਬਣਦਾ ਹੱਕ ਵਾ ਉਹ ਨਹੀਂ ਦੇ ਰਿਹਾ। ਤੇ ਮੈਂ ਤੁਹਾਨੂੰ ਬੇਨਤੀ ਕਰਦਾ ਵਾਂ ਕਿ ਜੇ ਮਜ਼ਦੂਰ ਦੀ ਦਿਹਾੜੀ ਜਿਹੜੀ ਆ ਉਹ ਘੱਟ ਤੋਂ ਘੱਟ ਇੱਕ ਹਜ਼ਾਰ ਰੁਪਈਆ ਹੋਣੀ ਚਾਹੀਦੀ ਆ। ਮੁੱਖ ਮੰਤਰੀ ਸਾਹਿਬ, ਇਹ ਇਹ ਜਿਹੜੀ ਹਜ਼ਾਰ ਰੁਪਈਆ ਵਾ, ਇਹ ਤੁਹਾਡੇ ਹੱਥ ਦੇ ਵਿੱਚ ਵਾ ਇਹ ਮਜ਼ਦੂਰ ਦੀ ਦਿਹਾੜੀ ਕਰਨੀ। ਤੁਸੀਂ ਜਿਹੜੇ ਸੱਤਾਂ 'ਚ ਆਉਣਾ ਸੀ, ਸੱਤਾਂ ਤੋਂ ਆਉਣ ਤੋਂ ਪਹਿਲਾਂ ਤੁਸੀਂ ਬੜੇ ਵਾਅਦੇ ਸਾਡੇ ਨਾਲ ਕੀਤੇ ਸੀਗੇ, ਪਰ ਨਾ ਤਾਂ ਹਜ਼ਾਰ ਰੁਪਈਆ ਮਿਲਿਆ ਵਾ ਤੇ ਨਾ ਮਜ਼ਦੂਰਾਂ ਦੇ ਅੱਜ ਤੱਕ ਹੱਕ ਮਿਲਿਆ। ਔਰ ਸਾਡੇ ਕਿਸਾਨਾਂ ਦੇ ਨੌਜਵਾਨ ਮੁੰਡੇ ਜਿਹੜੇ ਆ ਉਹ ਮਰੇ ਉੱਥੇ ਬਾਰਡਰ ਤੇ। ਅੱਜ ਤੱਕ ਤੁਸੀਂ ਕੋਈ ਵੀ ਕਿਸੇ ਦੀ ਸਾਰ ਨਹੀਂ ਲੈਂਦੇ ਧਰਨੇ ਤੇ ਜਾ ਕੇ। ਮੈਂ ਤੁਹਾਨੂੰ ਬੇਨਤੀ ਕਰਦਾ ਵਾਂ, ਕਿਸਾਨ ਉਹ ਮਜ਼ਦੂਰ ਜਿਹੜੇ ਆ ਉਹਨਾਂ ਦੇ ਹੱਕ ਦੇ ਵਿੱਚ ਗੱਲ ਕਰੋ, ਸਾਨੂੰ ਪਤਾ ਲੱਗੇ ਕਿ ਸੱਤਾ ਦੀ ਸਰਕਾਰ ਆਈ ਸੀ ਔਰ ਵਾਅਦੇ ਪੂਰੇ ਕੀਤੇ ਸੀ, ਪਰ ਤੁਸੀਂ ਅੱਜ ਤੱਕ ਮੈਨੂੰ ਦੱਸੋ ਕਿਹੜਾ ਵਾਅਦਾ ਪੂਰਾ ਕੀਤਾ? ਤੁਹਾਡੇ ਐਮਐਲਏ ਹੋਣ ਜਾਂ ਤੁਹਾਡੇ ਮੰਤਰੀ ਹੋਣ, ਟਵੀਟ ਕਰਦੇ ਰਹਿੰਦੇ ਫੇਸਬੁੱਕਾਂ ਤੇ। ਮੈਨੂੰ ਦੱਸੋ ਕਿੱਥੇ ਤੁਸੀਂ ਗੱਲ ਕਰਦੇ ਕਿਸਾਨਾਂ ਦੀ, ਕਿੱਥੇ ਮਜ਼ਦੂਰ ਦੀ ਦਿਹਾੜੀ ਵਧਾਈ ਆ? ਇੱਕ ਹਜ਼ਾਰ ਰੁਪਈਆ ਜਿਹੜੀ ਆ ਮਜ਼ਦੂਰ ਦੀ ਦਿਹਾੜੀ ਹੋਣੀ ਚਾਹੀਦੀ ਆ। ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਨੂੰ ਜੈ ਵਾਲਮੀਕੀ।
ਕੀ ਕਹਿਣਾ ਚਾਹੋਗੇ? ਭਾਈ ਨੇ ਗੱਲ ਕੀਤੀ ਕਿ ਟਵੀਟਾਂ ਤੇ ਗੱਲ ਸ਼ੁਰੂ ਹੋ ਜਾਂਦੀ, ਟਵੀਟਾਂ ਦੀ ਰਾਜਨੀਤੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਸਭ ਤੋਂ ਬੁਰੀ ਰਾਜਨੀਤੀ ਇਹ ਆ ਕਿ ਇਹ ਟਵੀਟੋ ਟਵੀਟੀ ਖੇਡਦੇ ਆ, ਇਹ ਮਿਹਣਿਓ ਮਿਹਣੀ ਖੇਡਦੇ ਆ। ਦੇਸ਼ ਦੇ ਮੁੱਦਿਆਂ ਵੱਲ, ਪੰਜਾਬ ਦੇ ਮੁੱਦਿਆਂ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਆ। ਮਜ਼ਦੂਰ ਦੀ ਦਿਹਾੜੀ ਬਹੁਤ ਘੱਟ ਆ, ਉਹ ਪੰਜ ਸੌ ਰੁਪਏ ਦੀ ਦਿਹਾੜੀ ਨਾਲ ਢਿੱਡ ਭਰ ਕੇ ਰੋਟੀ ਖਾ ਹੀ ਨਹੀਂ ਸਕਦਾ। ਵੀ ਘੱਟੋ ਘੱਟ ਸੱਤ ਸੌ ਰੁਪਈਆ ਦਿਹਾੜੀ ਹੋਣੀ ਚਾਹੀਦੀ ਆ। ਜਿਹੜੀ ਨਰੇਗਾ ਦੀ ਦਿਹਾੜੀ ਆ ਉਹ ਸਿਰਫ ਸੌ ਦਿਨ ਮਿਲਦੀ ਆ, ਉਹ ਵੀ ਕੀ ਮਿਲਦੀ ਆ ਵੀ ਉਹ ਖਾਤਿਆਂ 'ਚ ਹੀ ਆ। ਜਿਹੜਾ ਮਜ਼ਦੂਰ ਮਜ਼ਦੂਰੀ ਕਰਨੀ ਚਾਹੁੰਦਾ ਉਹਨੂੰ ਕੋਈ ਦਿਹਾੜੀ ਨਹੀਂ ਮਿਲਦੀ। ਜੇਈ ਤੇ ਜਿਹੜੇ, ਮੈਂ ਸਾਰੇ ਸਰਪੰਚ ਮਾੜੇ ਨਹੀਂ ਕਹਿੰਦਾ, ਪਰ ਕੁਝ ਸਰਪੰਚ ਉਹ ਰਲ ਕੇ ਨਰੇਗਾ ਦਾ ਪੈਸਾ ਖਾਈ ਜਾਂਦੇ ਆ। ਤੇ ਸਾਡੀ ਜਥੇਬੰਦੀ ਨੇ ਤਾਂ ਭਾਈ ਇਹ ਵੀ ਲੜਾਈ ਵਿੱਢੀ ਆ ਵੀ ਨਰੇਗਾ ਦਿਹਾੜੀ 'ਚ ਘੱਟੋ ਘੱਟ ਮਜ਼ਦੂਰ ਨੂੰ ਦੋ ਸੌ ਦਿਨ ਕੰਮ ਮਿਲਣਾ ਜ਼ਰੂਰੀ ਆ। ਜਿਹੜੀ ਉੱਦਾਂ ਵੀ ਮਜ਼ਦੂਰ ਦੀ ਦਿਹਾੜੀ ਆ ਘੱਟੋ ਘੱਟ ਸੱਤ ਸੌ ਰੁਪਈਆ ਹੋਣੀ ਚਾਹੀਦੀ ਆ। ਤੇ ਜਿੱਥੇ ਉਹਦੀ ਦਿਹਾੜੀ ਨਹੀਂ ਲੱਗਦੀ ਉੱਥੇ ਸਰਕਾਰ ਉਹਨਾਂ ਦੀ ਰੋਜੀ ਰੋਟੀ ਦਾ ਪ੍ਰਬੰਧ ਕਰੇ, ਜਿੰਨੀਆਂ ਉਹਨਾਂ ਦੀਆਂ ਗੈਰ ਹਾਜ਼ਰੀਆਂ ਉਹਨਾਂ ਦੀ ਪੂਰਤੀ ਸਰਕਾਰ ਕਰੇ। ਅਸੀਂ ਇਹ ਗੱਲ ਕਹਿੰਦੇ ਆ ਵੀ ਤੁਸੀਂ ਸਾਨੂੰ ਫ੍ਰੀ ਦੇ ਆਟੇ ਦਾਲ ਤੇ ਨਾ ਲਾਓ, ਸਾਡੇ ਮਜ਼ਦੂਰਾਂ ਨੂੰ ਸਰਕਾਰੀ ਨੌਕਰੀਆਂ ਦਿਓ। ਜੇ ਸਾਡੇ ਘਰ ਲੱਖ ਰੁਪਏ ਦੀ ਨੌਕਰੀ ਹੋਵੇ ਤੇ ਸਾਨੂੰ ਕਿਸੇ ਸਰਕਾਰ ਦੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ ਆ। ਤੇ ਇਹ ਸਮਝ ਆ ਗਈ ਆ ਮਜ਼ਦੂਰਾਂ ਨੂੰ, ਤੇ ਹੁਣ ਕਿਸਾਨ ਤੇ ਮਜ਼ਦੂਰ ਰਲ ਕੇ ਲੜਨਗੇ ਔਰ ਅਸੀਂ ਜਿੱਤਾਂਗੇ।
ਵੱਡੀ ਤਾਦਾਦ ਵਿੱਚ ਅੱਜ ਕਿਸਾਨਾਂ ਤੇ ਮਜ਼ਦੂਰਾਂ ਵੱਲੋਂ ਅੱਜ ਏਕਾ ਦਿਖਾਉਂਦੇ ਹੋਏ ਇੱਕ ਸੰਘਰਸ਼ ਵਿੱਢਣ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਹਾਲਾਂਕਿ ਇਹ ਸੰਘਰਸ਼ ਲਗਾਤਾਰ ਜਿਹੜੇ ਕੀਤੇ ਜਾ ਰਹੇ ਆਪਣੀਆਂ ਮੰਗਾਂ ਲੈ ਕੇ ਕਿਸਾਨਾਂ ਵੱਲੋਂ ਔਰ ਆੜ੍ਹਤੀ ਵੱਡੀ ਤਾਦਾਦ ਵਿੱਚ ਜਿਹੜੇ ਲੇਬਰ ਹੈਗੀ ਉਹਨਾਂ ਵੱਲੋਂ ਮੰਗਾਂ ਕੀਤੀ ਜਾ ਰਹੀ। ਜੇਕਰ ਮੰਗਾਂ ਨਾ ਪ੍ਰਵਾਨ ਹੋਈਆਂ ਤਾਂ ਆਉਣ ਵਾਲੇ ਸਮੇਂ ਦੌਰਾਨ ਇਸ ਦਾ ਸਿੱਟਾ ਹੋਰ ਵੀ ਗੰਭੀਰ ਨਿਕਲ ਸਕਦਾ ਹੈ। ਤੁਸੀਂ ਦੇਖਦੇ ਰਹੋ DainikSavera, ਮੈਂ ਅੰਮ੍ਰਿਤਪਾਲ ਸਿੰਘ ਬਾਜਵਾ, Tanda ਉੜਮੁੜ।